ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤੇ ਨੂੰ ਘੱਟੋ ਘੱਟ ਵੀ ਘੰਟਾ ਹੋ ਗਿਆ ਇੱਕ, ਇਹਨਾਂ ਦਾ ਅੱਧਾ ਘੰਟਾ ਇੱਥੇ ਆਏ ਨੂੰ ਹੋ ਗਿਆ।
ਅੱਛਾ,
ਸਾਡੀ ਗਲੀ 'ਚ ਗੱਡੀ ਨਹੀਂ ਵੜਦੀ, ਅਸੀਂ ਉੱਥੇ ਨਹੀਂ ਵੜਦੀ। ਇਹਨਾਂ ਦੇ ਡਰਾਮੇ ਬਹੁਤ ਨੇ। ਛੋਟੀ ਗੱਡੀ ਲੈ ਕੇ ਵੱਡੀ ਗੱਡੀ ਕਿਉਂ ਮਹੱਲੇ 'ਚ ਵਾੜਦੇ ਹੋ? ਉੱਤੋਂ ਸਾਨੂੰ ਮਤਲਬ ਵੀ ਕਹਿ ਰਹੇ ਆ ਤੁਸੀਂ ਪਹਿਲਾਂ ਟ੍ਰੈਫਿਕ ਬਾਰੇ ਕਰਾਓ, ਫੇਰ ਗੱਡੀ ਵਾੜਾਂਗੇ ਗਲੀ 'ਚ। ਇਹਨਾਂ ਨੇ ਗੁੰਡਾਗਰਦੀ ਬਹੁਤ ਵਾਰੀ ਹੋਈ ਆ। ਤੇ ਆਪਦੀ ਅੱਗ ਵੱਜੀ ਹੋਈ ਆ। ਇਹ ਟ੍ਰੈਫਿਕ ਵਾਲੇ ਤਾਂ ਬਹੁਤ ਇਹਦੇ ਬਹੁਤ ਫਾਇਰ ਬ੍ਰਿਗੇਡ ਦਾ ਬਹੁਤ ਦੇਰ ਬਾਅਦ ਆਏ ਆ।
ਕਿੰਨੇ ਵਜੇ ਅੱਗ ਬ੍ਰਿਗੇਡ ਦੀ ਜਿਹੜੀ ਗੱਡੀ ਹੈ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੋਈ ਹੈ ਤੇ ਜਿਹੜਾ ਏਰੀਆ ਹੈਗਾ ਵਾ ਆਨੰਦਪੁਰੀ ਸਾਵੰਤ ਸਕੂਲ ਵਾਲੀ ਗਲੀ ਦੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਆ। ਉਹ ਦੇਖ ਸਕਦੇ ਹੋ ਕਿ ਕਿੰਨੇ ਕੁ ਲੋਕ ਇੱਥੇ ਇਕੱਠੇ ਹੋਏ ਗੱਲਬਾਤ ਕਰਦੇ ਹੈਗੇ ਆ ਕਿ ਦੁਕਾਨ ਕਾਹਦੀ ਹੈਗੀ ਸੀ ਇਹ
ਆਪਣਾ ਬਈ ਰਿਪੇਅਰ ਦਾ ਕੰਮ ਆ, ਵਾਸ਼ਿੰਗ ਮਸ਼ੀਨਾਂ ਦਾ।
ਤੇ ਇਹ ਆਪਣਾ ਅੱਗ ਲੱਗਣ ਦਾ ਕਾਰਨ ਕੀ ਦੱਸਿਆ ਜਾ ਰਿਹਾ?
ਕੋਈ ਨੁਕਸਾਨ ਨਹੀਂ ਹੈ, ਇਹ ਤਾਂ ਚੰਗਾ ਭਲਾ ਬਿਲਕੁਲ ਖਾਲੀ ਮੱਥਾ ਟੇਕ ਕੇ ਆਪਣਾ ਦੁਕਾਨ ਵਧਾ ਕੇ ਗਏ ਆ, ਕੁਝ ਵੀ ਨਹੀਂ ਆ,
ਅੱਛਾ ਅੱਛਾ, ਨਹੀਂ ਆਪਣਾ ਲੱਗੀ ਕਿੱਦਾਂ ਅੱਗ, ਇਹਦੇ ਬਾਰੇ ਦੱਸੋ।
ਕੁਝ ਵੀ ਨਹੀਂ ਕਹਿ ਸਕਦੇ ਭਾਜੀ। ਮੈਂ ਤਾਂ ਸੀਗਾ ਹੀ ਨਹੀਂ ਇੱਥੇ, ਲੜਕਾ ਸੀਗਾ, ਲੜਕੇ ਨੇ ਦੁਕਾਨ ਵਧਾਈ ਹੈ ਹਿਮਾਂਸ਼ੂ।
ਇਹਦਾ ਘਰੇ ਹੈ ਨਹੀਂ ਸੀਗਾ, ਸਾਨੂੰ ਫੋਨ ਆਇਆ ਵੀ ਅੱਗ ਲੱਗ ਗਈ ਦੁਕਾਨ ਤੇ। ਅਸੀਂ ਅੱਗ ਬੁਝਾਈ ਵੀ ਆ, ਬਹੁਤ ਮਿਹਨਤ ਕੀਤੀ ਆ।
ਮੈਂ ਤਾਂ ਦੋਸਤ।
ਸਹੀ ਹੈ।
ਇਹਨਾਂ ਨੇ ਫਾਇਰ ਬ੍ਰਿਗੇਡ ਵਾਲੇ ਤੇ ਇਹ ਬੰਦਾ ਖੜਾ ਹੋਇਆ ਇੱਕ ਵਰਦੀ ਵਾਲਾ, ਉਹਨੇ ਕਿਹਾ ਮਹੱਲੇ ਕਹਿੰਦਾ ਗੱਡੀ ਨਹੀਂ ਵੜਦੀ, ਪਹਿਲਾਂ ਟ੍ਰੈਫਿਕ ਸਾਫ਼ ਕਰਾਓ ਫੇਰ ਗੱਡੀ ਵਾੜਾਂਗੇ।
ਅੱਛਾ
ਤੇ ਅਸੀਂ ਹੁਣ ਪਹਿਲਾਂ ਟ੍ਰੈਫਿਕ ਸਾਫ਼ ਕਰਾਂਗੇ, ਅੱਗ ਬੁਝਾਈ ਆਪਣੀ।
ਅੱਛਾ,
ਇਹ ਸਾਰੀ ਪੂਰਾ ਘੰਟਾ ਹੋ ਗਿਆ ਅੱਗ ਲੱਗੇ ਨੂੰ,
ਕਿਵੇਂ ਲੱਗੀ ਸੀ? ਹੁਣ ਟਾਈਮ 8:30 ਵੱਜ ਗਏ, 8:45, ਤਕਰੀਬਨ 7:30 ਦਾ ਟਾਈਮ ਹੈਗਾ ਵਾ।
7:30 8 ਵਜੇ ਦੇ 7:45 ਵਜੇ ਦੇ ਟਾਈਮ ਅੱਗ ਲੱਗੀ ਹੋਈ ਆ।
ਜੀ ਜੀ ਜੀ।
ਤੇ ਆ ਰਹੇ ਆ, ਦੇਖ ਲਓ ਤੁਸੀਂ ਹੁਣ ਵੀਡੀਓ ਤੇ ਨਾ ਕਰੋ, ਇਹ ਗੱਡੀ ਵੜੀ ਨਹੀਂ ਅੰਦਰ, ਅੱਗ ਹਜੇ ਵੀ ਚੱਲਦੀ ਪਈ ਆ, ਅਲਮਾਰੀ 'ਚ ਹਜੇ ਵੀ ਅੱਗ ਲੱਗੀ ਹੋਈ ਆ।
ਸੋ ਗੱਲਬਾਤ ਕਰਦੇ ਹੈਗੇ ਮੌਕੇ ਦੇ ਉੱਤੇ ਜਿਹੜੇ ਆਪਣਾ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਹੋਇਆ, ਗੱਲਬਾਤ ਪੂਰੀ ਕਰਦੇ ਹੈਗੇ ਆ ਕਿ ਲੱਗਣ ਦਾ ਜਿਹੜਾ ਕਾਰਨ ਹੈਗਾ ਵਾ ਸ਼ਾਰਟ ਸਰਕਟ ਦੱਸਿਆ ਜਾ ਰਿਹਾ। ਤੇ ਆਪਾਂ ਗੱਲਬਾਤ ਕਰਦੇ ਹਾਂ ਮੌਕੇ ਦੇ ਉੱਤੇ ਜਿਹੜੇ ਐਸਐਚਓ ਸਾਹਿਬ ਬਸਤੀ ਜੋਧੇਵਾਲ ਦੇ ਆ, ਉਹਨਾਂ ਨਾਲ ਵੀ ਆਪਾਂ ਪੂਰੀ ਜਾਣਕਾਰੀ ਲੈਂਦੇ ਹੈਗੇ ਆ। ਸਰ, ਕਿੱਦਾਂ ਕੀ ਹੈ, ਕੀ ਕਹਿਣਾ ਹੈਗਾ ਇਹਨਾਂ ਦਾ ਸਰ?
ਇਹ ਅੱਗ ਲੱਗੀ ਹੈ ਜੀ, ਏਸੀ ਦੀ ਸ਼ਾਪ ਹੈਗੀ ਆ, ਅੱਗ ਲੱਗੀ ਹੈ, ਬਾਕੀ ਦੇਖ ਰਹੇ ਆ, ਕਰ ਰਹੇ ਆ ਜੀ।
ਹਾਂ, ਤੇ
ਫਾਇਰ ਬ੍ਰਿਗੇਡ ਨੂੰ ਬੁਲਾ ਲਿਆ ਹੋਇਆ।
ਇਹਨਾਂ ਦਾ ਕਹਿਣਾ ਹੈਗਾ 1 ਘੰਟੇ ਤੋਂ ਹੈ ਉੱਤੇ ਅੱਗ ਲੱਗਣ ਦਾ ਹੋ ਗਿਆ ਸੀ ਅਸੀਂ
ਦੇਖੋ, ਸਾਨੂੰ ਜਿਹੜੀ ਇਨਫੋਰਮੇਸ਼ਨ ਆ ਹੁਣ ਤੋਂ 5 ਮਿੰਟ ਪਹਿਲਾਂ ਮਿਲੀ ਹੈ, ਅਸੀਂ ਨਾਲੋਂ ਨਾਲ ਇਸੇ ਪਹੁੰਚ ਗਏ ਹਾਂ, ਕੰਟਰੋਲ ਰੂਮ ਤੇ ਵੀ ਇਤਲਾਹ ਕਰਤੀ ਸੀ।
ਜੀ।
ਹਾਂਜੀ।
ਔਰ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਜਿਹੜੀ ਹੈਗੀ ਆ ਉਹ ਪਹੁੰਚ ਚੁੱਕੀ ਹੋਈ ਹੈ। ਤੇ ਔਰ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਕਿ ਇਹ ਫਾਇਰ ਬ੍ਰਿਗੇਡ ਪਹੁੰਚ ਚੁੱਕੀ ਹੋਈ ਹੈ 1 ਘੰਟੇ ਬਾਅਦ। ਤੇ ਬਿਲਕੁਲ ਤੁਸੀਂ ਤਸਵੀਰਾਂ ਇਸ ਟਾਈਮ ਦੇਖਦੇ ਪਏ ਹੋ ਅਮੇਜ਼ਿੰਗ ਟੀਵੀ ਦੇ ਉੱਤੇ।
ਸਾਡਾ ਸੋਨੂ ਵੀਰ ਹੈਗਾ, ਉਹਦੇ ਦੁਕਾਨ ਏਸੀ ਰਿਪੇਅਰ ਦੀ ਔਰ ਵਾਸ਼ਿੰਗ ਮਸ਼ੀਨ ਵਗੈਰਾ ਰਿਪੇਅਰ ਕਰਦਾ।
ਜੀ
ਇੱਥੇ ਅੱਗ ਲੱਗੀ ਹੈ। ਜਦੋਂ ਸਾਨੂੰ ਪਤਾ ਲੱਗਿਆ, ਮੈਨੂੰ ਫੋਨ ਗਿਆ ਇੱਥੋਂ ਗਲੀ ਚੋਂ ਤੇ ਮੈਂ ਫਟਾਫਟ ਇੱਥੇ ਪਹੁੰਚਿਆ। ਆ ਕੇ ਅੱਗ ਬੁਝਾਉਣ ਤੇ ਲੱਗੇ ਰਹੇ ਬੰਦੇ ਵੀ ਤੇ ਫਾਇਰ ਬ੍ਰਿਗੇਡ ਵਾਲੇ ਵੀ, ਉਹਨਾਂ ਦੀ ਗੱਡੀਆਂ ਅੰਦਰ ਨਹੀਂ ਵੜੀ ਸੀਗੀ। ਲੋਕ ਵੀ ਨਹੀਂ ਹਟਦੇ ਹੈਗੇ ਵੀ ਸਕੂਟਰਾਂ ਮੋਟਰਸਾਈਕਲਾਂ ਪਾਸੇ ਕਰ ਲੈਣ ਆਪਣੇ ਆਪ, ਕਿਸੇ ਨੂੰ ਵਿਪਤਾ ਆਈ ਹੋਈ ਹੈ।
ਜੀ
ਇੱਥੇ ਹੁਣ ਅੱਗ ਤੇ ਕਾਬੂ ਪਾ ਲਿਆ, ਲੇਕਿਨ ਮਾੜਾ ਮੋਟੀ ਜਿਹੜੀ ਕਸਰ ਰਹਿੰਦੀ ਹੈ ਉਹ ਫਾਇਰ ਬ੍ਰਿਗੇਡ ਦੀ ਅੰਦਰ ਐਂਟਰ ਕਰ ਗਈ ਹੈ ਗਲੀ ਗਲੀ ਦੇ ਵਿੱਚ, ਤੇ ਹੁਣ ਫਾਇਰ ਬ੍ਰਿਗੇਡ ਅੱਗ ਬੁਝਾਉਣ ਲੱਗੀ ਹੋਈ ਹੈ।
ਜੀ। ਭਾਜੀ ਪਿੱਛੇ ਹੋ ਜਾਓ ਭਾਜੀ, ਪਿੱਛੇ ਹੋ ਥੋੜਾ ਜਿਹਾ ਉੱਥੇ ਬੈਠੋ। ਔਰ ਮੌਕੇ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਦੇ ਉੱਤੇ, ਜਿਹੜੀ ਇਹ ਇਹਨਾਂ ਦੀ ਆਪਣੀ ਦੁਕਾਨ ਹੈਗੀ ਸੀ ਅਰੋੜਾ ਫਿਲਟਰ ਰਿਪੇਅਰ, ਤੇ ਹੋਰ ਵੀ ਜਿਹੜੇ ਇਹਨਾਂ ਦੇ ਕੰਮ ਹੈਗੇ ਸੀ। ਤੇ ਤਸਵੀਰਾਂ ਇਸ ਟਾਈਮ ਦੇਖਦੇ ਪਏ ਹੋ ਤੁਸੀਂ, ਅਰੋੜਾ ਫਿਲਟਰ ਰਿਪੇਅਰ ਵਾਲੀ ਦੀ ਦੁਕਾਨ ਦੇ ਉੱਤੇ ਅੱਗ ਲੱਗੀ ਕਾਫੀ ਭਿਆਨਕ। ਦੇਖ ਸਕਦੇ ਹੋ ਕਿ ਜਿਹੜਾ ਵਾਸ਼ਿੰਗ ਮਸ਼ੀਨ ਵੀ ਜਿਹੜੀ ਹੈਗੀ ਸੀ ਅੰਦਰ, ਹੋਰ ਵੀ ਸਮਾਨ ਹੈਗਾ ਸੀ। ਤੇ ਤਸਵੀਰਾਂ ਇਸ ਟਾਈਮ ਤੁਸੀਂ ਅਮੇਜ਼ਿੰਗ ਟੀਵੀ ਤੇ ਦੇਖਦੇ ਪਏ ਹੈਗੇ ਆ, ਬਿਲਕੁਲ ਸੁਆਹ ਹੋ ਚੁੱਕੀ ਹੋਈ ਹੈ ਔਰ ਦੇਖ ਸਕਦੇ ਹੋ ਬਿਲਕੁਲ ਲਾਈਵ ਦਿਖਾ ਰਹੇ ਤੁਹਾਨੂੰ ਕਿ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਉੱਤੇ। ਤੇ ਦੇਖ ਸਕਦੇ ਹੋ ਕਿ ਜਿਹੜਾ ਇੱਕ ਜਿਹੜੀ ਦੁਕਾਨ ਦੇ ਉੱਤੇ ਅਰੋੜਾ ਫਿਲਟਰ ਰਿਪੇਅਰ ਦੀ ਦੁਕਾਨ ਹੈਗੀ ਸੀ, ਤੇ ਪੂਰੀ ਜਾਣਕਾਰੀ ਅਸੀਂ ਤੇ ਹੈਗੇ ਆ ਜਿਹੜਾ ਇਹਨਾਂ ਦਾ ਅੰਦਰ ਜਿਹੜਾ ਸਮਾਨ ਹੋਰ ਹੈਗਾ ਸੀ। ਤੇ ਬਿਲਕੁਲ ਇਸ ਟਾਈਮ ਦੇਖਦੇ ਪਏ ਹੋ, ਤੁਹਾਨੂੰ ਦਿਖਾ ਰਹੇ ਆ ਅਮੇਜ਼ਿੰਗ ਟੀਵੀ ਦੇ ਉੱਤੇ ਕਿ ਜਿਹੜਾ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈ ਤੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮਾਲਕ ਦਾ ਇਹ ਕਹਿਣਾ ਹੈਗਾ ਇੱਕ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈਗਾ ਵਾ ਔਰ ਇਹ ਏਸੀ ਦਾ ਕੰਮ ਦੱਸਿਆ ਜਾ ਰਿਹਾ, ਫਰਿੱਜਾਂ ਦਾ ਕੰਮ ਦੱਸਿਆ ਜਾ ਰਿਹਾ ਹੈਗਾ ਵਾ।
ਸਾਡੇ ਫੋਨ ਨਾਲ ਲਾਈਟ ਬੰਦ ਹੀ ਨਹੀਂ ਹੋਈ ਭਾਜੀ।
ਅੱਛਾ,
ਅਸੀਂ 6 ਫੋਨ ਮਾਰੇ ਹੋਣੇ ਸਰ ਜੀ, ਕੋਈ ਲਾਈਟ ਬੰਦ ਨਹੀਂ ਹੋਈ ਆ।
ਹਾਂ ਹਾਂ।
ਸਿਰਫ ਵਿਪਨ ਸਰ ਦਾ ਫੋਨ ਆਇਆ ਤਾਂ ਲਾਈਟ ਬੰਦ ਹੋਈ ਹੈ ਜੀ, ਅਦਰਵਾਈਜ਼ ਲਾਈਟ ਬੰਦ ਹੀ ਨਹੀਂ ਹੋਈ। ਬਾਅਦ ਚ ਪਾਣੀ ਪਿਆ ਸਰ ਜਿਹੜਾ ਸ਼ਟਰ ਉੱਪਰ ਹੋਇਆ ਵਾ।
ਫਾਇਰ ਬ੍ਰਿਗੇਡ ਵੀ ਕੀਤਾ ਫੋਨ ਤੇ 5 ਮਿੰਟ 'ਚ ਫਾਇਰ ਬ੍ਰਿਗੇਡ ਚੱਲ ਪਈ, ਉੱਥੋਂ ਨਾਲ ਹੀ ਆ ਗਈ ਹੈਗੀ ਹੈ।
ਫਾਇਰ ਬ੍ਰਿਗੇਡ ਆ ਗਈ ਗਲੀ ਦੇ ਥੋੜੇ ਤਾਰਾਂ ਤੂਰਾਂ ਲਮਕਣ ਦੇ ਨਾਲ ਕਰਕੇ,
ਦੇਖੋ ਉਹਨਾਂ ਨੇ ਤਾਂ ਪੂਰੀ ਹੈਲਪ ਕੀਤੀ ਹੈ।
ਸਾਰਾ ਮਹੱਲਾ ਡਸ਼ ਸੀ, ਸਾਰੀ ਬੀਬੀਆਂ ਵੀ ਉੱਚੀ ਉੱਚੀ ਬੋਲਦੀਆਂ ਸੀ ਵੀ ਇਹ ਤਾਂ ਬਚਾਅ ਹੋ ਰਿਹਾ ਜੀ।
ਉਹਦੇ ਕਰਕੇ ਫਾਇਰ ਬ੍ਰਿਗੇਡ ਥੋੜੀ ਰੁਕ ਗਈ। ਲੋਕਾਂ ਨੇ ਬਹੁਤ ਸਾਥ ਦਿੱਤਾ ਜੀ, ਮਹੱਲੇ ਵਾਲੇ, ਗਲੀ ਵਾਲਿਆਂ ਨੇ ਬਹੁਤ ਸਾਥ ਦਿੱਤਾ,
ਸੋ ਤਸਵੀਰਾਂ ਇਸ ਟਾਈਮ ਸਕੂਲ ਵਾਲਿਆਂ ਦੀ ਗਲੀ ਦੇ ਜਿੱਥੇ ਕਿ ਅਰੋੜਾ ਫਿਲਟਰ ਦਾ ਇਹਨਾਂ ਦਾ ਕੰਮ ਹੈਗਾ ਸੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕਾਂ ਦਾ ਇਹ ਵੀ ਕਹਿਣਾ, ਦੁਕਾਨ ਦੇ ਮਾਲਕ ਦਾ ਕਹਿਣਾ ਕਿ ਬਿਲਕੁਲ ਯਾਨੀ ਕਿ ਬਿਲਕੁਲ ਸੁਆਹ ਹੋ ਚੁੱਕੀ ਹੋਈ ਹੈ। ਤੇ ਆਪਾਂ ਪਰਿਵਾਰ ਨਾਲ ਆਪਾਂ ਗੱਲਬਾਤ ਵੀ ਕੀਤੀ ਹੈਗੀ ਹੈ ਤੇ ਦੇਖ ਸਕਦੇ ਹੋ ਕਿ ਔਰ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜੀ ਇਹ ਦੁਕਾਨ ਹੈਗੀ ਹੈ ਬਿਲਕੁਲ ਇਹ ਸੁਆਹ ਹੋ ਚੁੱਕੀ ਹੈ। ਤਸਵੀਰਾਂ ਇਸ ਟਾਈਮ ਤੁਸੀਂ ਦੇਖਦੇ ਪਏ ਹੋ, ਤੁਹਾਨੂੰ ਅਮੇਜ਼ਿੰਗ ਟੀਵੀ ਤੇ ਤੁਹਾਨੂੰ ਦਿਖਾਉਂਦੇ ਪਏ ਹੈਗੇ ਤੁਹਾਨੂੰ। ਲੱਗੀ ਹੈ ਆਨੰਦਪੁਰੀ ਦੇ ਸਾਵੰਤ ਸਕੂਲ ਵਾਲੇ, ਕਿੱਦਾਂ ਦੇਖਦੇ ਹੋ ਕਿ ਅੱਗ?
ਇਹ ਨਾ ਕੁਛ ਟਾਈਮ ਪਹਿਲੇ ਮੈਸੇਜ ਆਇਆ ਸੀ ਵੀ ਇੱਥੇ ਅੱਗ ਲੱਗੀ ਆ ਆਨੰਦਪੁਰੀ ਕਲੋਨੀ ਗਲੀ ਨੰਬਰ 3 'ਚ।
ਜੀ ਜੀ।
ਇਹ ਏਸੀ ਦੀ ਦੁਕਾਨ ਹੈਗੀ, ਇਹਦੇ ਵਿੱਚ ਅੱਗ ਲੱਗੀ ਆ ਤੇ ਫਾਇਰ ਬ੍ਰਿਗੇਡ ਆ ਗਈ ਮੌਕੇ ਤੇ, ਅੱਗ ਬੁਝ ਗਈ, ਕੋਈ ਜਾਨੀ ਨੁਕਸਾਨ ਹੈ ਨਹੀਂ, ਬਚਾ, ਜਾਨੀ ਨੁਕਸਾਨ ਤੋਂ ਬਚਾ।
ਹੂੰ ਹੂੰ
ਏਸੀਆਂ ਦੀ ਦੁਕਾਨ ਸੀ, ਉਹਦੇ 'ਚ ਉਹਦਾ ਨੁਕਸਾਨ ਹੋਇਆ।
ਹੂੰ ਹੂੰ ਤੇ ਹੁਣ ਅੱਗ ਪੂਰੀ ਤਰ੍ਹਾਂ ਬੰਦ ਹੋ ਗਈ? ਬੰਦ ਖਤਮ?
ਹਾਂ, ਅੱਗ ਪੂਰੀ ਤਰ੍ਹਾਂ ਬੰਦ ਹੈ ਜੀ।
ਜੀ ਜੀ, ਠੀਕ ਹੈ, ਧੰਨਵਾਦ।
ਹਾਂਜੀ।
ਨੇ ਬੜਾ ਸਾਥ ਦਿੱਤਾ ਜੀ, ਮਹੱਲੇ ਨੇ ਪੂਰਾ ਸਾਥ ਦਿੱਤਾ।
ਔਰ ਮੌਕੇ ਦੇ ਉੱਤੇ ਆਪਣਾ ਵਿਨਾਇਕ ਸਾਹਿਬ ਪਹੁੰਚੇ ਹੈਗੇ ਨੇ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵਿਨਾਇਕ ਸਾਹਿਬ ਨਾਲ, ਜਿਹੜੇ ਆਪਣੇ ਬੀਜੇਪੀ ਤੋਂ ਆਪਣੇ ਜਿਹੜਾ ਤੇ ਸਾਵੰਤ ਸਕੂਲ ਵਾਲੀ ਗਲੀ 'ਚ ਅੱਗ ਲੱਗੀ ਤੇ ਕਾਫੀ ਯਾਨੀ ਕਿ ਨੁਕਸਾਨ ਜਿਹਾ ਵੀ ਹੋਇਆ, ਕਿੱਦਾਂ ਕਿੱਦਾਂ ਦੇਖਦੇ
ਦੇਖੋ ਜੀ, ਬੱਚੇ ਕੱਖ ਨਹੀਂ ਹੈ, ਆਪਣਾ ਛੋਟਾ ਭਾਈ ਹੈ ਸੋਨੂ, ਇਹਦੀ ਇਹ ਸ਼ਾਪ ਹੈਗੀ ਹੈ, ਪਿੱਛੇ ਵਿੱਚੇ ਰਿਹਾਇਸ਼ ਹੈ ਇਹਨਾਂ ਦੀ,
ਜੀ?
ਉੱਪਰ ਹੈ ਸਾਡੀ।
ਹੂੰ ਹੂੰ ਜੀ
ਉੱਪਰ ਰਿਹਾਇਸ਼ ਹੈਗੀ ਆ। ਤੇ ਆ ਦੁਕਾਨ ਤਾਂ ਬਿਲਕੁਲ ਇਹਦੀ ਖਤਮ ਹੋ ਗਈ ਆ।
ਜੀ ਜੀ।
ਵੀ ਰੱਬ ਦਾ ਇਹ ਸ਼ੁਕਰ ਹੈ ਕਿ ਇਹਨੂੰ ਆਂਚ ਨਹੀਂ ਆਈ, ਪਰਿਵਾਰ ਬਿਲਕੁਲ ਸਹੀ ਹੈ, ਸਲਾਮਤ ਹੈ।
ਉਹ ਵਧੀਆ ਵੀ ਮੰਦਿਰ ਹੋਇਆ ਸੀ।
ਹਾਂ।
ਹਾਂ, ਮੰਦਿਰ ਦੇ ਹੋਏ ਸੀ ਉਹ ਲਾ ਲਓ।
ਤੇ ਕਿਵੇਂ ਦੇਖਦੇ ਹੋ ਕਿ ਹੈ ਆਪਣਾ ਇਹਨਾਂ ਦਾ ਲੋਕਾਂ ਦਾ ਕਹਿਣਾ ਹੈਗਾ ਕਿ ਕੁਦਰਤੀ ਲਾਈਟ ਵੀ ਬੰਦ ਹੋ ਗਈ ਸੀ ਤੇ?
ਨਹੀਂ, ਲਾਈਟ ਤਾਂ ਬੰਦ ਕਰਾ।
ਲਾਈਟ ਜਿਹੜੀ ਬੰਦ ਹੋਈ ਹੈ ਇਹਨਾਂ ਸਰ ਹੋਈ ਆ, ਸਾਡੇ ਫੋਨ ਤੇ ਲਾਈਟ ਬੰਦ ਨਹੀਂ ਹੋਈ ਜੀ। ਅਸੀਂ 6 ਫੋਨ ਮਾਰੇ ਹੋਣੇ ਆ, ਮੈਂ ਵਿਪਨ ਸਾਨੂੰ ਫੋਨ ਮਾਰੇ ਤਾਂ ਲਾਈਟ ਬੰਦ ਹੋਈ ਹੈ ਜੀ।
ਯਾਨੀ ਕਿ ਤੁਹਾਡੇ ਕਹਿੰਦਾ ਕਿ ਵਿਨਾਇਕ ਸਾਹਿਬ ਇੱਥੇ ਮੌਕੇ ਤੇ ਪਹੁੰਚੇ, ਉਹਨਾਂ ਨੇ ਲਾਈਟ ਬੰਦ ਕਰਾਈ?
ਹਾਂ, ਇਹਨਾਂ ਦੇ ਫੋਨ ਤੇ ਪਹਿਲੇ ਲਾਈਟ ਬੰਦ ਹੋਈ ਜੀ, ਲਾਈਟ ਸਾਡੇ ਬੰਦ ਨਹੀਂ ਹੋਈ।
ਮੈਂ ਰਸਤੇ 'ਚ ਸੀਗਾ ਜਦੋਂ ਇਹਨਾਂ ਦਾ ਮੈਨੂੰ ਫੋਨ ਆਇਆ, ਮੈਂ ਇਮੀਡੀਏਟਲੀ ਲਾਈਟ ਬੰਦ ਕਰਾਈ ਔਰ ਨਾਲ ਹੀ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, 5 ਮਿੰਟ ਬਾਅਦ ਫਾਇਰ ਬ੍ਰਿਗੇਡ ਵੀ ਆ ਗਈ। ਤੇ ਨੁਕਸਾਨ ਤਾਂ ਬਚੇ ਹੀ ਕੱਖ ਨਹੀਂ ਹੈ, ਤੁਹਾਡੇ ਸਾਹਮਣੇ ਹੀ ਹੈਗਾ, ਸਭ ਕੁਝ ਹੀ ਖਤਮ ਹੋ ਗਿਆ ਦੁਕਾਨ।
ਕੋਈ ਨੁਕਸਾਨ?
ਏਸੀ ਦਾ
ਸਾਰਾ ਕੁਝ ਖਾਲੀ ਹੋ ਗਿਆ, ਖਤਮ ਹੋ ਗਿਆ, ਸੁਆਹ ਹੋ ਗਈ। ਸੜਕ ਤੇ ਆ ਗਿਆ ਮੈਂ ਫਿਲਹਾਲ ਤਾਂ। ਮੇਰੇ ਕੋਲ ਖਾਲੀ ਕੋਈ ਅਰੇਂਜਮੈਂਟ ਨਹੀਂ, ਕੰਮ ਕੀ ਕਰਨਾ ਮੈਂ, ਰਿਪੇਅਰ ਦਾ ਕੰਮ ਆ ਮੇਰਾ।
Total spare part
AC ਦਾ, ਫਿਲਟਰ ਦਾ ਸਾਰਾ ਕੰਮ ਇਹਨਾਂ ਦਾ ਸੀ। ਸਾਰੀ ਦੁਕਾਨ ਸਮਾਨ ਨਾਲ ਭਰੀ ਹੋਈ ਸੀ, ਹੁਣ ਤਾਂ ਬਿਲਕੁਲ ਸੁਆਹ ਹੀ ਹੋ ਗਿਆ।
ਤੇ ਲੋਕਾਂ ਦੇ ਨਾਲ ਇਹ ਵੀ ਕਹਿਣਾ ਕਿ ਕਹਿੰਦੇ ਤੁਸੀਂ ਆ ਕੇ ਸ਼ਟਰ ਚੱਕੇ ਆ ਗਏ।
ਮੈਂ ਨਹੀਂ ਸ਼ਟਰ ਚੁੱਕਿਆ, ਮੈਂ ਸ਼ਟਰ ਆ ਭਾਜੀ ਚੁੱਕੇ।
ਦੋ ਬੰਦੇ ਸੀ, ਮੈਂ ਸੀ ਤੇ ਭਈਆ ਸੀ, ਰੋਲ ਭਈਆ ਸੀ, ਸਿਰਫ ਦੋ ਭਈਆ ਸੀ ਮੱਲੇ, ਦੋ ਬੰਦੇ ਸੀ।
ਤੁਸੀਂ ਸ਼ਟਰ ਚੱਕਿਆ?
हाँ जी, पाजी थे, मैं थे सड़क चक्का वहाँ पर। आग लगी थी, कोई सरकार भाई साहब है, मैं आया फिर डंडे सड़क चक्के।
ਕਿੰਨੇ ਵਜੇ ਦਾ ਸਮੇਂ ਹੈਗਾ ਸੀ ਜਦੋਂ ਅੱਗ ਲੱਗੀ ਹੈ?
टाइम तो नहीं पता, 7:30 8 का टाइम हो रहा था।
7:30,
हाँ, इतना टाइम हो रहा था।
ਇਹ ਤਾਂ ਪਾਣੀ ਪਾ ਕੇ ਪਾਈਪ ਨਾਲ ਪਾਣੀ ਪਾ ਕੇ ਆਪ ਹੁਣ ਬੁਝਾਈ ਅੱਗ। ਜਿਸ ਵੇਲੇ ਪਾਣੀ ਨਾਲ ਆਪ ਆ ਕੇ ਪਾਈਪ ਪਾਈਆਂ ਤੇ ਤਾਂ ਅੱਗ ਬੁਝੀ ਹੈਗੀ ਆ। ਫਾਇਰ ਬ੍ਰਿਗੇਡ ਦਾ ਬਾਈ ਲੇਟ ਆਈ ਹੈ, ਤਦ ਤੱਕ ਅੱਗ ਬੁਝ ਚੁੱਕੀ ਸੀ। ਇਹ ਤਾਂ ਜਿੰਨਾ ਰੇਤਾ ਕੁਝ ਆਪਣਾ ਪਾਣੀ ਦੀ ਪਾਈਪਾਂ ਆਪ ਸਾਰਾ ਕੁਝ ਆ ਕੇ ਕੀਤਾ ਔਰ ਮਹੱਲੇ ਵਾਲਿਆਂ ਨੇ ਸਾਥ ਦਿੱਤਾ, ਨਾਲ ਪਰਿਵਾਰ ਦੇ ਮੈਂਬਰਾਂ ਨੇ ਸਾਥ ਦਿੱਤਾ, ਇਸ ਕਰਕੇ ਬਸ ਹੋ ਗਿਆ।
ਇੱਕ ਪੈਪ ਇੱਕ ਪੈਪ ਸੀ, ਘੱਟੋ ਘੱਟ 10-15 ਬਾਲਟੀਆਂ ਸੀ ਜਿਨ੍ਹਾਂ ਨੇ ਭਰ ਭਰ ਕੇ ਅੰਦਰ ਸਿੱਟੀਆਂ। ਮੈਂ ਖੁਦ ਵੀ ਲੱਗਿਆ ਬਾਲਟੀ ਚੱਕ ਕੇ ਅੰਦਰੋਂ ਬਾਲਟੀ ਬਾਲਟੀ ਲਿਆਂਦੇ ਸੀ, ਨਾਲ ਹੀ ਸਿੱਟਦੇ ਸੀ, ਅੱਗ ਬੁਝਾਉਂਦੇ ਸੀ। ਪਰ ਅਸੀਂ ਇਹ ਦੇਖਿਆ ਅੱਧਾ ਅੱਧਾ ਘੰਟਾ ਅਸੀਂ ਲੱਗੇ ਰਹੇ ਹਾਂ, ਫਾਇਰ ਬ੍ਰਿਗੇਡ ਕਿਉਂ ਨਹੀਂ ਆਈ, ਕਿੱਥੇ ਰਹਿ ਗਈ? ਮਹੱਲਿਆਂ 'ਚ ਅਸੀਂ ਕਰੀਏ ਜਾ ਕੇ ਗੱਡੀਆਂ ਪਰੇ, ਅਸੀਂ ਅੱਗ ਬੁਝਾਈਏ ਜਾਂ ਅਸੀਂ ਪਹਿਲਾਂ ਗੱਡੀਆਂ ਸਾਈਡ ਤੇ ਲਵਾਈਏ, ਫਾਇਰ ਬ੍ਰਿਗੇਡ ਤਾਂ ਆਊਗੀ।
ਸਾਨੂੰ 8:04 ਤੇ ਇਤਲਾਹ ਆਈ ਹੈ, ਸਾਵੰਤ ਸਕੂਲ ਵਾਲੀ ਗਲੀ 'ਚ Noorwala Road ਸ਼ੋਪ ਨੂੰ ਅੱਗ ਹੈ ਜੀ ਦੁਕਾਨ ਦੀ। ਇਤਲਾਹ ਮਿਲਦੇ ਸਾਰੀ ਅਸੀਂ ਮੂਵ ਹੋ ਗਏ ਹਾਂ। ਜਦੋਂ ਆ ਕੇ ਦੇਖਿਆ ਇੱਥੇ ਸਾਡੀ ਗੱਡੀ ਪਹਿਲਾਂ ਵੜੀ ਨਹੀਂ ਜੀ, ਰਸ਼ ਕਰਕੇ ਗੱਡੀਆਂ ਲੱਗੀਆਂ ਸੀ, ਮੋਟਰਸਾਈਕਲ ਵਗੈਰਾ ਲੱਗੇ ਸੀਗੇ, ਬਹੁਤ ਦਿੱਕਤ ਆਈ ਸਾਨੂੰ, ਪਰੇਸ਼ਾਨੀ ਆਈ, ਲੇਕਿਨ ਫਿਰ ਵੀ ਆਪਾਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਜੀ।
8:04 ਤੇ ਤੁਹਾਨੂੰ ਕਾਲ ਆਈ ਹੈ?
ਹਾਂਜੀ, ਵੀਹ ਵੱਜ
ਔਰ ਇੱਥੇ ਤੁਸੀਂ ਕਿੰਨੇ ਵਜੇ ਪਹੁੰਚੇ ਹੋ?
ਅਸੀਂ 5 ਮਿੰਟ ਦੇ ਅੰਦਰ ਅੰਦਰ ਆ ਗਏ, 5-7 ਮਿੰਟ ਦੇ ਅੰਦਰ।
ਸਿਰਫ ਇਹ ਯਾਨੀ ਕਿ ਲੋਕਾਂ ਦੇ ਨਾਲ ਇੱਕ ਇਹ ਵੀ ਕਹਿਣਾ ਹੈਗਾ ਵਾ ਕਿ ਅਸੀਂ ਇਹ ਆਪਣਾ ਇਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਪਏ ਹੈਗੇ ਆ ਕਿ ਪਹਿਲਾਂ ਆਪਣਾ ਟ੍ਰੈਫਿਕ ਦੂਰ ਕਰਾਓ, ਅਸੀਂ ਗੱਡੀ ਤਾਂ
ਨਹੀਂ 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 ਜੀ, ਗਲਤ ਹੈ ਜੀ। ਇੱਥੇ ਆ ਕੇ ਜਦੋਂ ਸਾਡੀ ਗੱਡੀ ਉੱਥੇ ਫਸ ਗਈ ਨਾ, ਮੋਟਰਸਾਈਕਲ ਐਕਟਿਵਾ ਲਾਈਨ ਸੇ ਲੱਗੇ ਸੀ, ਉਹ ਕਿਹਾ ਸੀ ਪਾਸੇ ਕਰਾਓ ਤਾਂ ਗੱਡੀ ਅੰਦਰ ਵੜੇਗੀ, ਉਹ ਕਿਸੇ ਨੇ ਕਰਾਈ ਨਹੀਂ ਜਲਦੀ।
ਲੱਗਦਾ ਲੱਗਦਾ ਨਹੀਂ ਛੋਟੀ ਗਲੀ ਕਰਕੇ ਥੋੜੀ ਦਿੱਕਤ ਪਈ?
ਹਾਂਜੀ, ਬਹੁਤ ਦਿੱਕਤ ਆਈ, ਤਾਰਾਂ ਵੀ ਬੜੀਆਂ ਨੀਵੀਆਂ ਨੇ ਜੀ। ਇੱਕ ਤਾਂ ਤਾਰਾਂ ਕਰਕੇ ਉਹ ਦੇਖੋ ਗੱਡੀ ਸਾਡੀ ਫਸੀ ਹੋਈ ਹੈ।
ਟੈਂਡਰ ਅੰਦਰ ਖੜਾ ਹੋਇਆ।
ਠੀਕ ਹੈ ਜੀ, ਇੱਕ ਇੱਧਰੋਂ ਆਇਆ, ਇੱਕ ਇੱਧਰੋਂ ਆਇਆ, ਦੋ ਫਾਇਰ ਟੈਂਡਰ ਆਏ ਨੇ, ਆ ਤਾਰਾਂ 'ਚ ਫਸ ਗਿਆ।
ਅੱਛਾ।
ਠੀਕ ਹੈ ਜੀ, ਬੜੀ ਮੁਸ਼ਕਲ ਨਾਲ ਲੈ ਕੇ ਆਏ ਹਾਂ।
ਟੋਟਲ ਗੱਡੀਆਂ ਕਿੰਨੀਆਂ ਲੱਗੀਆਂ ਨੇ?
ਟੋਟਲ ਦੋ ਆਈਆਂ ਜੀ।
ਦੋ ਆਈਆਂ ਤੇ ਅੱਗ ਨੂੰ ਕਾਬੂ ਪਾ ਲਿਆ?
ਅੱਗ ਨੂੰ ਕਾਬੂ ਪਾ ਲਿਆ ਪੂਰੀ ਤਰ੍ਹਾਂ, ਅੱਗ ਬੁਝ ਗਈ ਹੈ ਜੀ।
ਬੁਝ ਗਈ ਹੈਗੀ ਹੈ।
ਹਾਂਜੀ।
ਸੋ ਗੱਲਬਾਤ ਕਰਦੇ ਹੈਗੇ ਆ, ਆਨੰਦਪੁਰੀ ਦੇ ਵਿੱਚ ਸਾਵਨ ਸਕੂਲ ਵਾਲੀ ਗਲੀ ਦੇ ਵਿੱਚ ਅੱਗ ਲੱਗੀ ਹੈਗੀ ਹੈ ਤੇ ਅੱਗ ਲੱਗਣ ਦਾ ਜਿਹੜਾ ਕਾਰਨ ਹੈਗਾ ਸ਼ੋਰਟ ਸਰਕਟ ਦੱਸਿਆ ਜਾ ਰਿਹਾ ਤੇ ਮੌਕੇ ਦੇ ਉੱਤੇ ਵਿਨਾਇਕ ਸਾਹਿਬ ਪਹੁੰਚੇ ਹੈ ਤੇ ਹੋਰ ਵੀ ਲੋਕ ਇੱਥੇ ਕਾਫੀ ਇਕੱਠੇ ਹੋਏ ਹੈਗੇ ਤੇ ਥਾਣਾ ਬਸਤੀ ਜੋਧੇਵਾਲ ਐਸਐਚਓ ਸਾਹਿਬ ਆਏ ਹੈਗੇ ਨੇ ਤੇ ਮੌਕੇ ਤੇ ਜਿਹੜੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈਗੀ ਹੈ ਉਹ ਵੀ ਪਹੁੰਚ ਚੁੱਕੀ ਹੋਈ ਹੈ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।